ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਪੁਰਾਣੀ ਕਹਾਵਤ ਹੈ, ਕਹਿੰਦੇ ਕਿਸਮਤ ਇੱਕ ਦੋ ਵਾਰੀ ਮੌਕੇ ਜ਼ਰੂਰ ਦਿੰਦੀ ਹੈ। ਸੋ ਜਿਹੜੇ ਪਹਿਲੇ ਮੌਕੇ ਗਵਾ ਗਏ, ਨਹੀਂ ਜ਼ਿਆਦਾ ਪੜ੍ਹੇ ਮੇਰੀ ਤਰ੍ਹਾਂ, ਜਾਂ ਜਿਨ੍ਹਾਂ ਦੇ ਜਿਹੜੇ 40% ਦੇ ਆਲੇ ਦੁਆਲੇ ਵਾਲੇ ਬੱਚੇ ਹੈ, ਉਹਨਾਂ ਸਾਰਿਆਂ ਦੇ ਲਈ UK ਦੇ ਵਿੱਚ ਇੱਕ ਫੇਰ ਕਿਸਮਤ ਦਾ ਮੌਕਾ ਖੁੱਲ੍ਹਿਆ। ਹੁਣ ਉਹ ਕਿਵੇਂ ਖੁੱਲ੍ਹਿਆ, ਉਹਨਾਂ ਲਈ ਕਿਹੜੇ ਰਾਹ ਖੁੱਲ੍ਹ ਗਏ ਨੇ? Amarjit Singh ਕੰਵਰ, ਜਿਹੜੇ ਕਿ UK ਦੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ, ਸਾਡੇ ਨਾਲ ਮੌਜੂਦ ਨੇ, broadway ਇਮੀਗ੍ਰੇਸ਼ਨ ਦੇ ਚੀਫ ਨੇ। ਕੰਵਰ ਸਾਹਿਬ, ਸਤਿ ਸ਼੍ਰੀ ਅਕਾਲ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਹੁਣ ਗੱਲ ਸਿੱਧੀ ਮੁੱਦੇ ਦੀ ਇਹ ਹੈ ਕਿ ਮੇਰੇ ਵਰਗੇ ਪੜ੍ਹਾਈ 'ਚ ਜਿਹੜੇ ਬੱਚੇ ਕਮਜ਼ੋਰ ਰਹਿ ਗਏ ਸੀ, ਹੁਣ ਉਹਨਾਂ ਲਈ ਰਾਹ ਕਿਹੜਾ ਖੁੱਲ੍ਹ ਗਿਆ UK 'ਚ, ਜਿਹੜਾ ਤੁਸੀਂ ਦੱਸਣਾ ਚਾਹ ਰਹੇ ਹੋ?
ਦੇਖੋ, UK 'ਚ ਐਜੂਕੇਸ਼ਨ ਬੜੀ ਜ਼ਬਰਦਸਤ ਹੈ ਔਰ ਇਹਦਾ ਕੰਪੈਰੀਜ਼ਨ ਨਾ ਤੇ ਅਮਰੀਕਾ ਨਾਲ ਹੈ, ਨਾ ਕੈਨੇਡਾ ਨਾਲ, ਤੇ ਦੂਰ ਦੂਰ ਤੱਕ ਹੈ ਨਹੀਂ, ਨਾ ਕਿਸੇ ਹੋਰ ਕੰਟਰੀ ਨਾਲ। ਇਹ ਕੰਟਰੀ ਹਰ ਇੱਕ ਨੂੰ ਮੌਕਾ ਦਿੰਦੀ ਹੈ ਆਪਣੇ ਆਪ ਨੂੰ ਸੁਧਾਰਨ ਦਾ। ਸੋ ਇਹਦਾ ਜਿਹੜਾ ਜਨਵਰੀ ਇਨਟੇਕ ਹੈ, ਇਹਦੇ ਬਾਰੇ ਇਹ ਦੋ ਕੁ ਚੀਜ਼ਾਂ ਧਿਆਨ ਨਾਲ ਸੁਣ ਲਿਓ। ਉਸ ਤੋਂ ਬਾਅਦ ਤੁਸੀਂ ਵੀਡੀਓ ਸਕਿਪ ਕਰ ਦਿਓ ਟਿਕ ਟਿਕ ਕਰਕੇ, ਫਿਰ ਜੋ ਮਰਜ਼ੀ ਦੇਖਿਓ। ਸੈਪਟੈਂਬਰ ਇਨਟੇਕ 'ਚ ਹਰ ਬੱਚਾ ਹਰ university, ਹਰ ਕੋਰਸ 'ਚ ਜਾ ਸਕਦਾ ਹੈ, ਬਟ ਇੱਕ ਸਟੈਂਡਰਡ ਰਿਕੁਆਇਰਮੈਂਟ ਹੁੰਦੀ ਹੈ ਵੀ ਪਲੱਸ 2 ਵਾਲਾ ਹੈ ਤਾਂ 60% ਚਾਹੀਦੇ ਹੈ, ਬੈਚਲਰ ਹੈ 55% ਚਾਹੀਦੇ ਹੈ, ielts 6 5.5 ਚਾਹੀਦਾ ਹੈ ਜਾਂ CBSE ਦੇ 70% ਇੰਗਲਿਸ਼ ਦੇ ਚਾਹੀਦੇ ਹੁੰਦੇ ਨੇ। ਬਟ ਐਸੇ ਕੰਟਰੀ 'ਚ ਹੈ ਜਿਹੜਾ ਜਨਵਰੀ ਇਨਟੇਕ ਆਉਂਦਾ ਹੈ, ਇਹ ਉਹਨਾਂ ਲਈ ਆਉਂਦਾ ਹੈ ਜਿਹੜੇ ਲੀਹੋਂ ਲੱਥ ਗਏ ਨੇ ਤੇ ਦੁਬਾਰਾ ਲੀਹ ਤੇ ਚੜ੍ਹਨਾ ਚਾਹੁੰਦੇ ਨੇ, ਆਪਣੇ ਟਰੈਕ ਨੂੰ ਫਿਰ ਫੜਨਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਦੀ ਰਫ਼ਤਾਰ ਨੂੰ ਵਧਾਉਣਾ ਚਾਹੁੰਦੇ ਨੇ, ਆਪਣੇ ਲਈ ਇੱਕ ਚੰਗਾ ਭਵਿੱਖ, ਚੰਗਾ ਫਿਊਚਰ ਬਣਾਉਣਾ ਚਾਹੁੰਦੇ ਨੇ। ਸੋ ਇਹਦੇ ਵਿੱਚ ਜਨਵਰੀ ਇਨਟੇਕ 'ਚ ਉਹ ਕੋਰਸ ਖੁੱਲ੍ਹਦੇ ਨੇ। ਇਹ ਕੋਰਸ ਬਾਅਦ 'ਚ ਪੂਰਾ ਸਾਲ ਨਹੀਂ ਖੁੱਲ੍ਹਦੇ। ਸੋ ਕਿਹੜੇ ਕੋਰਸ ਨੇ ਇਹਦੇ ਵਿੱਚ? ਹੁਣ ਜਿਹੜਾ ਪਲੱਸ 2 ਸਟੂਡੈਂਟ ਹੈ, ਜਿਹਦੇ ਸਿਰਫ 40% ਆਏ ਆ, 45% ਆਏ ਆ, 50% ਆਏ ਆ, ਜਿਹਦੇ 60 ਹੈ ਨਹੀਂ ਕਿ ਉਹ ਡਿਗਰੀ ਪ੍ਰੋਗਰਾਮ 'ਚ ਡਾਇਰੈਕਟਲੀ ਜਾ ਸਕੇ, ਜਿਹਦੇ ਕੋਲੋਂ ielts ਦੇ 5 ਬੈਂਡ, 4.5 ਬੈਂਡ ਹੀ ਲਏ ਜਾਂਦੇ ਆ, ਇਸ ਤੋਂ ਜ਼ਿਆਦਾ ਬੈਂਡ ਨਹੀਂ ਲੈ ਹੋ ਰਹੇ, ਉਹ ਸਟੂਡੈਂਟ ਇੱਥੇ ਫਿੱਟ ਹੋਣਾ ਹੈ। ਸੋ ਇੱਥੇ ਕੀ ਰਿਕੁਆਇਰਮੈਂਟ ਹੈ? ਤੁਹਾਡੇ 40 50% ਪਲੱਸ 2 ਤੁਹਾਡੇ ਕੋਲ UKVI ielts। ਇੱਕ ਆਹ ਟੈਕਨੀਕਲ ਚੀਜ਼ ਸਮਝ ਲਿਓ, ਐਮਬੈਸੀ ਨੇ ਸ਼ਾਇਦ ਆਪਣੇ ਪੈਸੇ ਕਮਾਉਣ ਦਾ ਸਾਧਨ ਬਣਾਇਆ। ਇੱਥੇ ਨਾਰਮਲ ielts ਜਾਂ ਨਾਰਮਲ PTE ਨਹੀਂ ਚੱਲਣਾ। UKVI ielts ਜਾਂ UKVI PTE ਅਗਰ ਤੁਸੀਂ ਕੀਤਾ ਹੈ, ਤਾਂ ਤੁਸੀਂ ਇੱਥੋਂ ਫਾਊਂਡੇਸ਼ਨ ਪ੍ਰੋਗਰਾਮ 'ਚ ਜਾਂਦੇ ਹੋ, ਜਿਹਦਾ ਕਿ ਵੀਜ਼ਾ ਤੁਹਾਡਾ ਇਕੱਠਾ 4 ਸਾਲ ਦਾ ਹੁੰਦਾ ਹੈ। ਸੋ ਫਾਊਂਡੇਸ਼ਨ ਤੁਹਾਡਾ ਸਤੰਬਰ 'ਚ ਖਤਮ ਹੋ ਜਾਏਗਾ, ਉਸ ਤੋਂ ਬਾਅਦ ਤੁਹਾਡੀ ਨਾਰਮਲ ਗ੍ਰੈਜੂਏਸ਼ਨ ਸ਼ੁਰੂ ਹੋ ਜਾਏਗੀ। ਐਸੇ ਤਰੀਕੇ ਨਾਲ ਜਿਹੜੇ ਬੱਚੇ ਆਲਰੇਡੀ ਗ੍ਰੈਜੂਏਟ ਨੇ ਔਰ ਉਹਨਾਂ ਦੇ 55% ਨਹੀਂ ਆਏ, ਉਹਨਾਂ ਦੇ ਕਿਤੇ ਨਾ ਕਿਤੇ ਪਰਸੈਂਟ 40 ਰਹਿ ਗਏ ਆ, 45 ਰਹਿ ਗਏ ਆ, ਤਾਂ ਉਹ ਬੱਚੇ ਵੀ ਐਸੇ UKVI ielts ਜਾਂ PTE ਦੇ ਪੇਪਰ ਨੂੰ ਦੇ ਕੇ ਜਨਵਰੀ ਤੋਂ ਅਗਸਤ ਜੁਲਾਈ ਤੱਕ ਪੜ੍ਹਨਗੇ ਪ੍ਰੀ ਮਾਸਟਰ।
ਉਸ ਤੋਂ ਬਾਅਦ ਸੈਪਟੈਂਬਰ ਤੋਂ ਉਹਨਾਂ ਦਾ ਮੇਨ ਮਾਸਟਰਸ ਕੋਰਸ ਸਟਾਰਟ ਹੋ ਜਾਏਗਾ। ਵੀਜ਼ਾ ਉਹਨਾਂ ਦਾ ਇਕੱਠਾ 1.5, 1.75 ਸਾਲ ਦਾ ਹੁੰਦਾ। ਸੋ ਵੀਜ਼ਾ ਵੱਖਰਾ ਵੱਖਰਾ ਨਹੀਂ ਹੁੰਦਾ ਦੋਨਾਂ ਕੇਸਾਂ 'ਚ, ਉਹ ਤੁਹਾਡਾ ਇਕੱਠਾ ਹੀ ਹੋਣਾ ਹੈ। ਔਰ ਇਸ ਪ੍ਰੋਗਰਾਮ ਦੇ ਜ਼ਰੀਏ ਤੁਸੀਂ ਆਪਣੇ ਆਪ ਨੂੰ ਦੁਬਾਰਾ ਲੀਹ ਤੇ ਚਾੜ੍ਹ ਸਕਦੇ ਹੋ। ਉਹੀ ਫਿਰ ਆਪਣੀ ਪੜ੍ਹਾਈ ਕਰਕੇ ਜਿਹੜੀ ਕਿ ਇੱਕ ਨਾਰਮਲ ਬੱਚੇ ਨੇ ਕਰਨੀ ਸੀ, ਉਹੀ ਕਰਕੇ ਤੁਸੀਂ ਅੱਗੇ ਆਪਣੇ ਪੋਸਟ ਸਟੱਡੀ ਵਰਕ ਵੀਜ਼ਾ ਲੈ ਸਕਦੇ ਹੋ, ਸਭ ਕੁਝ ਕਰ ਸਕਦੇ ਹੋ। ਇਹਦੇ ਵਿੱਚ ਈਵਨ ਜਿਹੜਾ ਗ੍ਰੈਜੂਏਸ਼ਨ ਵਾਲਾ ਹੈ, ਅਗਰ ਉਹਦੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਤੇ ਉਹਨੂੰ ਕਈ ਯੂਨੀਵਰਸਿਟੀਆਂ 'ਚ ਰਿਲੈਕਸੇਸ਼ਨ ਮਿਲ ਜਾਂਦਾ, ਉਹਨੂੰ ielts ਪੀਟੀਈ ਨਹੀਂ ਵੀ ਕਰਨਾ ਪੈਂਦਾ। ਉਹ ਘੱਟ ਪਰਸੈਂਟ ਹੋਣ ਦੇ ਬਾਵਜੂਦ ਵੀ ਪ੍ਰੀ ਮਾਸਟਰਸ, ਮਾਸਟਰਸ ਦੇ ਪ੍ਰੋਗਰਾਮ ਲੈ ਸਕਦਾ। ਲੇਕਿਨ ਇਹ pre masters program, foundation program, international year program, ਇਹ ਸਿਰਫ ਜਨਵਰੀ 'ਚ ਖੁੱਲ੍ਹਦੇ ਆ। ਇਸ ਤੋਂ ਬਾਅਦ ਇਹ ਕਿਸੇ ਇਨਟੇਕ 'ਚ ਨਹੀਂ ਖੁੱਲ੍ਹਣੇ। ਸੋ ਇਹ ਬੱਚਿਆਂ ਲਈ ਇਹੀ ਬੈਸਟ time ਹੈ ਕਿ ਉਹ ਫਟਾਫਟ ਇਹਦੇ 'ਚ ਫਿੱਟ ਹੋਣ ਦੀ ਕੋਸ਼ਿਸ਼ ਕਰਨ। broadway ਦੀ ਟੀਮ ਨੂੰ ਤੁਸੀਂ ਮਿਲ ਸਕਦੇ ਹੋ, ਸਾਡੇ ਨਾਲ ਅਪਲਾਈ ਕਰਦੇ ਹੋ, ਇੱਕ ਵੱਡਾ ਫਾਇਦਾ ਅਸੀਂ ਆਪਣੇ ਵੱਲੋਂ ਐਡ ਕਰ ਸਕਦੇ ਹਾਂ ਕਿ ਪੈਸੇ ਤੁਹਾਡੇ ਤੋਂ ਉੱਦਣ ਲਵਾਂਗੇ ਜਿੱਦਣ ਵੀਜ਼ਾ ਤੁਹਾਡੇ ਹੱਥ 'ਚ ਦੇਵਾਂਗੇ। ਸੋ ਇਹ ਜਿਹੜੀ ਓਪਰਚੁਨਿਟੀ ਹੈ, ਮੌਕਾ ਹੈ, ਇਹ ਕਈ ਕਮਜ਼ੋਰ ਬੱਚਿਆਂ ਦੀ ਜ਼ਿੰਦਗੀ ਬਦਲ ਸਕਦਾ ਹੈ। ਸੋ ਇਹਦੇ ਨੂੰ ਫੜ ਲਓ, ਆਪਣੀ UKVI ielts PTE ਕਰ ਲਓ ਜਿਨ੍ਹਾਂ ਨੇ ਨਹੀਂ ਕੀਤੀ। ਜਿਨ੍ਹਾਂ ਦੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ 'ਚ ਹੈ, ਉਹਨਾਂ ਨੂੰ ਕਰਨ ਦੀ ਲੋੜ ਨਹੀਂ ਗੀ, ਉਹ ਸਿੱਧਾ ਸਿੱਧਾ ਅਪਲਾਈ ਕਰ ਸਕਦੇ ਨੇ। broadway ਦੇ ਕਿਸੇ ਵੀ ਆਫਿਸ 'ਚ ਜਾ ਕੇ ਤੁਸੀਂ ਮਿਲ ਸਕਦੇ ਹੋ ਔਰ ਇਸ ਤਰੀਕੇ ਤੁਸੀਂ UK ਜਾਣ ਦਾ ਆਪਣਾ ਸੁਪਨਾ, ਜਿਹੜਾ ਕਿ ਪਿਛਲੇ 1 ਸਾਲ ਤੋਂ ਪੋਸੀਬਲ ਨਹੀਂ ਸੀ ਤੁਹਾਡੇ ਲਈ, ਉਹ ਹੁਣ 100% ਪੋਸੀਬਲ ਕਰ ਸਕਦੇ ਹੋ।
ਬਿਲਕੁਲ ਜੀ। ਸੋ ਇਹ ਬੜੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ amarjit singh ਕੰਵਰ ਉਹਨਾਂ ਨੇ। ਕਿੰਨੇ ਪੁਆਇੰਟਸ ਮੈਂ ਨੋਟ ਵੀ ਕੀਤੇ ਨੇ। ਸੋ 90238 90238 ਤੇ ਵਿਦਿਆਰਥੀ ਜ਼ਰੂਰ broadway ਇਮੀਗ੍ਰੇਸ਼ਨ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਨੇ, ਫਿਰ ਆਪਣੀ ਕਿਸਮਤ ਦੇ ਫੈਸਲੇ ਕਰ ਸਕਦੇ ਨੇ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।